ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਪੰਜੇਕੀ, ਰਾਜਕੁਮਾਰ ਦੇ ਘਰੇ। ਰਾਜਕੁਮਾਰ ਮਰੋਕ, ਪਿੰਡ ਪੰਜੇਕੀ। ਇਹਨਾਂ ਦੀ ਮੱਝ ਦੇ ਆਪਾਂ ਜੋ ਕਿ ਸੀਮਨ ਭਰਿਆ ਸੀਗਾ ਅਲੀਸ਼ਾਨ ਬੁੱਲ ਦਾ। ਇਹਦੇ ਪਿੱਛੇ ਵੀ ਆਪਾਂ ਸੀਮਨ ਭਰਿਆ ਸੀ ਕੋਹੀਨੂਰ ਬੁੱਲ ਦਾ, ਨੀਲੀ ਰਾਵੀ ਦਾ ਜੋ ਕਿ ਸੀਮਨ ਭਰਿਆ ਸੀਗਾ। ਬੱਚਾ ਕੁਝ ਕੁ ਪਰਸੈਂਟ ਮਾਂ ਤੇ ਚਲਾ ਗਿਆ, ਬਾਕੀ ਕੋਈ ਕੋਹੀਨੂਰ ਦੇ ਬੁੱਲ ਤੇ ਵੀ ਗਿਆ। ਇਹਦੇ ਪਿੱਛੇ ਠੋਡੀ ਠੁੱਡੀ ਆ ਬਿਲਕੁਲ ਨੀਲੀ ਰਾਵੀ ਦੀ ਆ। ਅੱਜ ਆਪਾਂ ਇਹਦੇ ਬੁੱਲ ਅਲੀਸ਼ਾਨ ਬੁੱਲ ਦਾ ਜੋ ਕਿ ਸੀਮਨ ਭਰਿਆ ਹੈ, ਜੋ ਕਿ ਮਸਤਾਨੀ ਮੱਝ ਦਾ ਜੋ ਕਿ ਇਹ ਬੱਚਾ ਹੈ। ਤੇ ਆਪਾਂ ਤੁਹਾਨੂੰ ਮਿਲਾਉਣੇ ਆ ਬਾਈ ਤੋਂ, ਤੁਹਾਨੂੰ ਸੀਮਨ ਵਗੈਰਾ ਵਿਖਾਉਂਦੇ ਜਿਹੜਾ ਆਪਾਂ ਇਹਦੇ ਭਰਿਆ ਸੀਗਾ। ਉਹ ਫੜਿਓ ਰਾਜਕੁਮਾਰ ਜੀ, ਸੀਮਨ ਕਿੱਥੇ ਰੱਖਿਆ? ਲਓ, ਤੁਹਾਨੂੰ ਉਹ ਸੀਮਨ ਵੀ ਦਿਖਾਉਂਦੇ ਆ ਆਪਾਂ ਜੋ ਆਪਾਂ ਭਰਿਆ ਸੀਗਾ। ਇਹ ਤੁਹਾਨੂੰ ਅਲੀਸ਼ਾਨ ਬੁੱਲ ਦਾ ਜੋ ਕਿ ਆਪਾਂ ਸੀਮਨ ਭਰਿਆ। ਲਓ, ਤੁਹਾਨੂੰ ਦਿਖਾਉਂਦੇ ਆ ਯਾਰ, ਸ਼ੋਅ ਕਰੂਗਾ। ਹਾਂਜੀ, ਆ ਦੇਖੋ, ਇਹ ਅਲੀਸ਼ਾਨ ਬੁੱਲ ਤੇ ਜੋ ਕਿ ਮਸਤਾਨੀ ਮੱਝ 31 ਲੀਟਰ 400 ਗ੍ਰਾਮ ਜੋ ਕਿ ਦੁੱਧ ਕੱਢਿਆ ਸੀਗਾ। ਪਿੱਛੇ ਦਾ ਨੰਬਰ ਦੇ ਰੱਖਿਆ ਬਾਈ ਦਾ, ਜਿਨ੍ਹਾਂ ਦਾ ABPH ਜੋ ਕਿ ਕੰਪਨੀ ਜੋ ਕਿ ਸੀਮਨ ਬਣਾਉਂਦੀ ਆ। ਲਓ ਜੀ, ਤੁਹਾਨੂੰ ਮਿਲਾਉਣੇ ਆ ਬਾਈ ਰਾਜਕੁਮਾਰ ਨਾਲ। ਹਾਂਜੀ ਰਾਜਕੁਮਾਰ ਜੀ।
ਹਾਂਜੀ। ਹਾਂਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ।
ਮੱਝ ਆਪਣਾ ਕਿੰਨਾ ਦੁੱਧ ਕੱਢ ਜਾਂਦੀ ਰਾਜਕੁਮਾਰ ਜੀ?
ਮੱਝ ਜੀ ਦੁੱਧ ਦਿੰਦੀ ਵੀ 16 ਲੀਟਰ ਜੀ।
16 ਲੀਟਰ।
ਹਾਂਜੀ।
ਤੁਹਾਨੂੰ ਕਾਫੀ ਸ਼ੌਂਕ ਹੈ ਨਾ?
ਬਹੁਤ ਜ਼ਿਆਦਾ।
ਹਾਂ, ਇਹ ਬਾਈ ਨੂੰ ਕਾਫੀ ਸ਼ੌਂਕ ਆ। ਪਿੱਛੇ ਇਹਨਾਂ ਨੀਲੀ ਰਾਵੀ ਦਾ ਜੋ ਕਿ ਬੁੱਲ ਦਾ ਸੀਮਨ ਭਰਾਇਆ ਸੀ ਕੋਹੀਨੂਰ ਦਾ।
ਹਾਂ।
ਮਾਂ ਮੋਹਰਾ ਹੋਣ ਕਰਕੇ ਨਾ ਕੁਛ ਕੁ ਪਰਸੈਂਟ ਮੱਝ ਆਪਣੇ ਤੇ ਲੈ ਗਈ ਤੇ ਕੁਛ ਕੋਹੀਨੂਰ ਬੁੱਲ ਤੇ ਚਲੇ ਗਈ। ਅੱਜ ਆਪਾਂ ਇਹਦੇ ਮੋਹਰਾ ਨਸਲ ਦਾ ਜੀ ਜੋ ਸੀਮਨ ਲਾਇਆ ਅਲੀਸ਼ਾਨ ਬੁੱਲ ਦਾ। ਪੁੱਛਦੇ ਹਾਂ ਰਾਜਕੁਮਾਰ ਜੀ, ਕਿੰਨਾ ਦੁੱਧ ਕੱਢ ਜਾਂਦੀ ਮੱਝ ਆਪਣੀ?
ਮੱਝ ਦੁੱਧ ਦੀ ਵੀਰੇ 18 ਪਲੱਸ ਹੈ।
18 ਪਲੱਸ।
ਹਾਂਜੀ।
ਠੀਕ ਆ, ਤੁਹਾਡੀ ਖੁਰਾਕ ਹੀ ਕਾਫੀ ਚੰਗੀ ਆ।
ਖੁਰਾਕ ਨਾਲ ਪਸ਼ੂ ਹੈ ਜੀ।
ਠੀਕ ਆ ਜੀ।
ਪਾਵਾਂਗੇ ਤੇ ਫੇਰ ਹੀ ਹੈ।
ਠੀਕ ਆ ਜੀ, ਠੀਕ ਆ। ਅੱਜ ਆਪਾਂ ਇਹਦੇ ਅਲੀਸ਼ਾਨ ਦਾ ਭਰਿਆ, ਠੀਕ ਆ। ਤੇ ਡਾਈਟ ਵਗੈਰਾ ਕੀ ਦਿੰਦੇ ਤੁਸੀਂ, ਖੁਰਾਕ ਵਗੈਰਾ ਜਿਹੜਾ ਦਿੰਦੇ ਜੀ?
ਬਸ ਫੀਡ ਹੈ ਜੀ ਤੇ ਖਲ ਬਸ।
ਖਲ ਫੀਡ।
ਹਾਂਜੀ।
ਠੀਕ ਆ। ਲਓ ਜੀ, ਇਹ ਮੱਝ ਨਾਰਮਲ ਟੀਕੇ ਦੀ ਕਿ?
ਹਾਂਜੀ।
ਮੱਝ ਤੁਹਾਡੇ ਘਰ ਦੀ ਕਿ?
ਮੱਝ ਨਾਰਮਲ ਹੀ ਹੈ।
ਨਾਰਮਲ ਟੀਕੇ ਦੀ ਆ, ਠੀਕ ਆ।
ਲਿਆਂਦੀ ਸੀ ਆਪਾਂ ਮੱਝ।
ਤੁਸੀਂ ਹੁਣ ਇਹਨਾਂ ਦੇ ਸੀਮਨ ਕਾਫੀ ਚੰਗੇ ਭਰਾ ਰਹੇ ਆ।
ਹਾਂ, ਹੁਣ ਚੰਗੇ ਭਰਾ ਰਹੇ, ਸ਼ੌਂਕ ਹੈ ਜੀ ਆਪਾਂ ਨੂੰ।
ਠੀਕ ਆ, ਸ਼ੌਂਕ ਰੱਖਦੇ ਆ।
ਸ਼ੌਂਕ ਰੱਖਦੇ ਆ ਆਪਾਂ।
ਠੀਕ ਆ। ਰਾਜਕੁਮਾਰ ਜੀ ਜੋ ਕਿ ਫਲਾਂ ਵਾਸਤੇ ਪ੍ਰੋਡਕਟ ਵਗੈਰਾ ਜੋ ਕਿ ਆਪਣੇ ਕੋਲ ਪੁੱਛਦੇ ਰਹਿੰਦੇ ਆ, ਲਿਆਉਂਦੇ ਰਹਿੰਦੇ, ਖਵਾਉਂਦੇ ਰਹਿੰਦੇ ਆ। ਹਾਂ, ਦਿਖਾਓ ਰਾਜਕੁਮਾਰ, ਕੀ ਦੇ ਰਹੇ ਤੁਸੀਂ ਆ ਕੱਟੀ ਨੂੰ ਗਰੋਥ ਵਾਸਤੇ? ਲੈ ਤੁਹਾਨੂੰ ਦਿਖਾਉਂਦੇ ਆ, ਕਹਿੰਦੇ ਆਪਾਂ ਗਰੋਥ ਵਾਸਤੇ ਵੀ ਦੇ ਰਹੇ ਆ, ਤੁਹਾਨੂੰ ਦਿਖਾਉਣੇ ਆ ਜੋ ਪ੍ਰੋਡਕਟ ਦੇ ਰਹੇ ਆ।
ਲਓ ਜੀ।
ਲਓ ਜੀ ਡਾਕਟਰ ਸਾਹਿਬ।
ਪਹਿਲਾਂ ਹੁਣ ਬਾਈ ਪੁਬਰਾਈਡ ਪਾਊਡਰ ਦੇ ਰਹੇ ਆ ਕੱਟੀਆਂ ਵੱਛੀਆਂ ਤਿਆਰ ਕਰਨ ਵਾਸਤੇ, ਤੇ ਇਹ ਤੋਂ ਪਹਿਲਾਂ ਇਹਨਾਂ ਬਾਈ ਮਲਟੀ ਸਟਾਰ ਮੈਨਕਾਈਂਡ ਦਾ।
ਸਟਾਰ। ਬਹੁਤ ਰਿਜ਼ਲਟ ਦਿੱਤਾ ਆਪਾਂ ਨੂੰ।
ਅੱਛਾ, ਮਲਟੀ ਸਟਾਰ ਨੇ ਬਹੁਤ ਰਿਜ਼ਲਟ ਦਿੱਤਾ।
ਬਹੁਤ ਰਿਜ਼ਲਟ ਦਿੱਤਾ ਜੀ, ਕਾਫੀ ਦੇਰ ਦਾ ਆਪਾਂ ਵਰਤੇ ਪਏ ਇਹਨਾਂ ਨੂੰ।
ਠੀਕ ਆ।
ਹੁਣ ਤੁਸੀਂ ਝੋਟੀ ਦੇਖ ਲਓ, ਸਾਹਮਣੇ ਖੜੀ ਤੁਹਾਡੇ।
ਇਹ ਝੋਟੀ ਖੜੀ ਬਾਹਰ।
ਇਹ ਸਿਰਫ 13 ਮਹੀਨਿਆਂ ਦੀ ਹੈ ਜੀ।
ਠੀਕ ਹੈ, 13 ਮਹੀਨੇ ਲਗਭਗ ਹੋ ਚੁੱਕੀ ਹੈ।
ਹਾਂਜੀ, 13 ਮਹੀਨੇ ਝੋਟੀ ਹੈ ਜੀ।
ਠੀਕ ਹੈ।
ਹਾਂਜੀ, ਵੇਖੋ ਕੱਦ ਕਾਠ ਵੇਖੋ ਝੋਟੀ ਦਾ ਇਹਦੇ।
ਠੀਕ ਹੈ।
ਮਲਟੀ ਸਟਾਰ ਵਾਲੀ ਆਪਾਂ ਤਿਆਰ ਕੀਤੀ ਹੈ।
ਮਲਟੀ ਸਟਾਰ ਨਾਲ ਤਿਆਰ ਕੀਤੀ ਹੈ।
ਹਾਂਜੀ, ਹੋਰ ਇਹਨੂੰ ਕੁਛ ਨਹੀਂ ਦਿੱਤਾ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਰਾਜਕੁਮਾਰ ਜੀ।
ਓਕੇ ਜੀ।
ਬੜੀ ਮਿਹਰਬਾਨੀ ਤੁਹਾਡੀ।
ਓਕੇ।